ਭੱਠੀ ਵਿੱਚ ਸੁੱਟੇ ਤਿਲ ਉੱਗਦੇ ਨਹੀਂ, ਭੱਠੀ ਵਿੱਚ ਸੁੱਟੇ ਤਿਲ ਉੱਗਦੇ ਨਹੀਂ, ਕਾਗਜ਼ਾਂ ਦੇ ਬਿਰਖਾਂ ਨੂੰ ਪੈਂਦਾ ਬੂਰਨਾ। ਚੋਰਾਂ ਤੇ ਗੁੰਡਿਆਂ ਦੇ ਰਾਸ ਆ ਗਿਆ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਚੋਰਾਂ ਤੇ ਗੁੰਡਿਆਂ ਦੇ ਫਿੱਟ ਬੈਠਦਾ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਚੇਲਿਆਂ ਦੀ ਜ਼ਿੰਦਗੀ ਤਾਂ ਲੱਸੀ ਹੋ ਗਈ, ਸਾਧ ਬਈ ਬੂਬਣੇ ਮਲਾਈਆਂ ਖਾਂਦੇ ਨੇ। ਭਗਤਾਂ ਦੇ ਭਾਂਡੇ ਵੀ ਜਾਣ ਵਿਕਦੇ, ਗੁੰਡੇ ਹਵਾ ਖਾਣ ਲਈ ਵਿਦੇਸ਼ ਜਾਂਦੇ ਨੇ। ਧੁੱਪ ਵਿੱਚ ਦੁਖੀ ਰਾਮ ਸੇਵਾ ਕਰਦਾ, ਧੁੱਪ ਵਿੱਚ ਦੁਖੀ ਰਾਮ ਸੇਵਾ ਕਰਦਾ, ਏਸੀ ਵਿੱਚ ਬੈਠਾ ਸਾਧ ਖਾਵੇ ਚੂਰਮਾ। ਚੋਰਾਂ ਤੇ ਗੁੰਡਿਆਂ ਦੇ ਰਾਸ ਆ ਗਿਆ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਚੋਰਾਂ ਤੇ ਗੁੰਡਿਆਂ ਦੇ ਫਿੱਟ ਬੈਠਦਾ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਗੰਦਲੀ ਸਿਆਸਤ ਤਾਂ ਮਾਰੇ ਮੁਸ਼ਕਾਂ, ਮਰ ਗਈ ਜ਼ਮੀਰ ਨੂੰ ਤਰੱਕੀ ਲੱਗਦੀ। ਅੱਖਾਂ ਉੱਤੇ ਜਦੋਂ ਲੱਗ ਜਾਂਦੇ ਖੋਪੜੇ, ਮੂਰਖਾਂ ਨੂੰ ਖੱਚਰ ਵੀ ਬੱਕੀ ਲੱਗਦੀ। ਹਕੂਮਤ ਦੀ ਗੋਦੀ ਵਿੱਚ ਮਾਰੇ ਥਾਪੀਆਂ, ਹਕੂਮਤ ਦੀ ਗੋਦੀ ਵਿੱਚ ਮਾਰੇ ਥਾਪੀਆਂ, ਲੱਗੇ ਲਾਈ ਲੱਗਾਂ ਨੂੰ ਇਹ ਬੜਾ ਸੂਰਮਾ। ਚੋਰਾਂ ਤੇ ਗੁੰਡਿਆਂ ਦੇ ਫਿੱਟ ਬੈਠਦਾ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਚੋਰਾਂ ਤੇ ਗੁੰਡਿਆਂ ਨੂੰ ਰਾਸ ਆ ਗਿਆ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਭਗਤਾਂ ਲਈ ਥਾਂ ਥਾਂ ਤੇ ਟੱਲ ਬੰਨ੍ਹ ਤੇ, ਖੁਸ਼ੀ ਵਿੱਚ ਖੀਵੇ ਹੋ ਵਜਾਈ ਜਾਂਦੇ ਨੇ। ਇਹਨਾਂ ਨੇ ਕਿਹੜਾ ਹੁੰਦੇ ਹੱਕ ਮੰਗਣੇ, ਸੁਰਗਾਂ ਦੇ ਸੁਪਨੇ ਸਜਾਈ ਜਾਂਦੇ ਨੇ। ਘੁੰਡੀ ਹੋਈ ਸੋਚ ਕੋਲ ਕੱਖ ਨਾ ਰਿਹਾ, ਘੁੰਡੀ ਹੋਈ ਸੋਚ ਕੋਲ ਕੱਖ ਨਾ ਰਿਹਾ, ਖੁੱਡ ਵਿੱਚ ਵੜ ਜਾਂਦਾ ਇੱਕੋ ਘੂਰਨਾ। ਚੋਰਾਂ ਤੇ ਗੁੰਡਿਆਂ ਦੇ ਫਿੱਟ ਬੈਠਦਾ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ। ਚੋਰਾਂ ਤੇ ਗੁੰਡਿਆਂ ਦੇ ਰਾਸ ਆ ਗਿਆ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ, ਸ਼ਰਧਾ 'ਚ ਅੰਨ੍ਹੇ ਹੋ ਕੇ ਪੱਖ ਪੂਰਨਾ।